ਹੱਕ ਬਣਦਾ ਸੀ ਆਪਣੇ ਇਲਾਕੇ ਦੇ ਲੋਕਾਂ ਦਾ ਵਾਸਤੇ ਉਹਨਾਂ ਦੀ ਆਵਾਜ਼ ਨੂੰ ਮੇਅਰ ਤੱਕ ਪਹੁੰਚਾਉਣਾ, ਜੋ ਸਮੱਸਿਆ ਇਲਾਕੇ 'ਚ ਆਉਂਦੀ ਸੀ। ਅਗਰ ਉਸ ਦੇ ਬਾਵਜੂਦ ਮੇਅਰ ਦਾ ਫਰਜ਼ ਵੀ ਬਣਦਾ ਸੀ ਵੀ ਉਹਨਾਂ ਦੀ ਸਮੱਸਿਆ ਨੂੰ ਸੁਣਨਾ, ਲੇਕਿਨ ਇੱਕਦਮ ਬਾਹਰ ਕੱਢਣਾ ਕਿੱਥੇ ਤੱਕ ਉਚਿਤ ਹੈ, ਕੀ ਲੱਗ ਰਿਹਾ?
ਗੱਲ ਹੁੰਦੀ ਹੈ ਕਿ ਕੁਝ ਲੋਕਾਂ ਨੂੰ ਪਰਮਾਤਮਾ ਦੀ ਬਖਸ਼ਿਸ਼ ਨਾ, ਪਰਮਾਤਮਾ ਦਾ ਆਸ਼ੀਰਵਾਦ ਉਹਨੂੰ ਹਜਮ ਨਹੀਂ ਹੁੰਦਾ। ਔਰ ਮੈਨੂੰ ਲੱਗਦਾ ਹੈ ਕਿ ਸਾਡੇ ਲੁਧਿਆਣੇ ਦੀ ਮੇਅਰ ਸਾਹਿਬਾ ਨੂੰ ਵੀ ਸ਼ਾਇਦ ਇਹ ਸਮੱਸਿਆ ਹੈਗੀ ਹੈ। ਮੇਰੀ ਉਹਨਾਂ ਦੇ ਦਿਮਾਗ ਤੇ ਚੜ੍ਹ ਗਈ ਹੈ। ਚੁਣੇ ਹੋਏ ਨੁਮਾਇੰਦੇ, ਕਾਉਂਸਲਰਸ ਜੇ ਮੇਅਰ ਕੋਲ ਆ ਕੇ ਆਪਣੀ ਸਮੱਸਿਆਵਾਂ ਨਹੀਂ ਦੱਸਣਗੇ ਤੇ ਕਿਹਨੂੰ ਦੱਸਣਗੇ? ਸੁਭਾਵਿਕ ਹੈ ਕਿ ਕਾਉਂਸਲਰ ਨੇ ਆ ਕੇ ਮੇਅਰ ਨਾਲ ਹੀ ਆਪਣੀ ਏਰੀਆ ਦੀ ਸਮੱਸਿਆ ਕਰਨੀ ਹੈ। ਅੱਜ ਹਾਲਤ ਲੁਧਿਆਣੇ ਦੀ ਇਹ ਹੋਈ ਪਈ ਹੈ ਕਿ ਸਾਰੇ ਪਾਸੇ ਪਾਣੀ ਗੋਡੇ ਗੋਡੇ ਖੜਾ ਹੈ।